ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ ਜੀ ਤੁਹਾਡੇ ਮਾਧਿਅਮ ਰਾਹੀਂ ਸਾਰੀ ਸਿੱਖ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸ਼ਮਸ਼ੇਰ ਸਿੰਘ ਪੱਧਰੀ ਹੈ ਜੀ, ਅਕਾਲੀ ਦਲ ਵਾਰਸ ਪੰਜਾਬ ਦੇ ਦਾ ਅੰਮ੍ਰਿਤਸਰ ਸ਼ਹਿਰੀ ਦਾ ਮੁੱਖ ਕਾਰਜਕਾਰੀ ਕਮੇਟੀ ਮੈਂਬਰ। ਤੇ ਅਸੀਂ ਅੱਜ ਇੱਥੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਮੈਂਬਰਸ਼ਿਪ ਕੈਂਪ ਲਾਇਆ ਵਾ, ਜਿਹੜਾ ਕਿ 2 ਰੋਜ਼ਾ ਕੈਂਪ ਆ। ਇੱਥੇ ਸੰਗਤ ਦੀ ਜਿਹੜੀ ਆ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਮੈਂਬਰਸ਼ਿਪ ਕੀਤੀ ਜਾਏ। ਪੰਜਾਬ ਦੇ ਵਿੱਚ ਸੰਗਤ ਦਾ ਬੇਸ਼ੁਮਾਰ ਪਿਆਰ ਮਿਲ ਰਿਹਾ ਵਾ। ਹਜ਼ਾਰਾਂ ਫੋਨ ਆ ਰਹੇ ਨੇ, ਹਜ਼ਾਰਾਂ ਲੋਕ ਸੰਪਰਕ ਕਰ ਰਹੇ ਨੇ। ਅੱਜ ਇੱਥੇ ਵੀ ਸੰਗਤ ਨੇ ਆਪ ਮੁਹਾਰੇ ਅੱਗੇ ਹੋ ਕੇ ਸਾਡਾ ਕੈਂਪ ਲਵਾਇਆ ਵਾ। ਇਸ ਤੋਂ ਬਾਅਦ ਸ਼ਹਿਰ ਦੇ ਵਿੱਚ ਵੱਖ-ਵੱਖ ਜਿਹੜੇ ਮੇਨ ਥਾਵਾਂ ਨੇ, ਉੱਥੇ ਕੈਂਪ ਲਾਏ ਜਾਣਗੇ ਤੇ ਮੈਂਬਰਸ਼ਿਪ ਕੀਤੀ ਜਾਊਗੀ। ਅਜੇ ਜੀ ਲਗਾਤਾਰ ਚੱਲੇ ਆ ਰਹੇ ਤੇ ਸਵੇਰ ਦਾ ਟਾਈਮ ਆ, ਸਾਨੂੰ ਘੰਟਾ ਕੁ ਹੋਇਆ ਤੇ ਅਸੀਂ ਤਿੰਨ ਜਣੇ ਬੈਠੇ ਆ ਜੀ। ਕਾਫੀ ਇੱਕ ਇੱਕ ਕਾਪੀ ਤੇ ਸਾਡੀ ਮੁੱਕ ਵੀ ਗਈ ਆ। 100 ਮੈਂਬਰਸ਼ਿਪ ਦੀ ਇੱਕ ਕਾਪੀ ਹੁੰਦੀ ਆ, ਤੋਂ ਉਸ ਤੋਂ ਅੱਗੇ ਲਗਾਤਾਰ ਜਾਰੀ ਆ ਜੀ, ਸ਼ਾਮ ਤੱਕ ਚੱਲਦਾ ਰਹੇਗਾ। ਸੰਗਤ ਦਾ ਬੜਾ ਪਿਆਰ ਆ ਜੀ। ਇਹ ਜੀ ਸਵੇਰੇ ਲਗਭਗ 10:30, 11 ਵਜੇ ਤੋਂ ਸਟਾਰਟ ਹੋ ਕੇ ਤੇ ਸ਼ਾਮ ਦੇ 6 ਵਜੇ ਤੱਕ ਚੱਲੇਗਾ। ਸੰਗਤ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਆ ਜੀ, ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਆ, ਇਹ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਹੋਂਦ ਚ ਆਈ ਆ। ਔਰ ਸੰਗਤ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਪੰਜਾਬ ਬਚਾਓ ਤੇ ਪੰਥ ਬਚਾਓ ਲਈ ਵੱਧ ਚੜ੍ਹ ਕੇ ਹਿੱਸਾ ਲੈਣ, ਪਾਰਟੀ ਦੇ ਮੈਂਬਰ ਬਣਨ ਤੇ ਅੱਗੇ ਆਉਣ। ਜਿਹੜਾ ਪੰਜਾਬ ਦਾ ਹਰ ਪਾਸਿਓਂ ਅਸੈਸੀਨੇਸ਼ਨ ਹੋ ਰਿਹਾ ਵਾ, ਘਾਣ ਹੋ ਰਿਹਾ ਹਰ ਵਰਗ ਦਾ ਤੇ ਹਰ ਪਾਸੇ ਤੋਂ ਘਾਣ ਹੋ ਰਿਹਾ ਵਾ, ਉਹਨੂੰ ਅਸੀਂ ਬਚਾ ਸਕੀਏ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਰਹਿਨੁਮਾਈ ਵਿੱਚ ਇਹ ਪਾਰਟੀ ਆਪਾਂ ਬਣਾਈ ਆ। ਇਹ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਜੋ ਪੁਰਾਣੀਆਂ ਸਰਕਾਰਾਂ ਨੇ ਕਰਨਾ ਸੀ, ਉਹਨਾਂ ਦਾ ਜੋ ਫਰਜ਼ ਬਣਦਾ ਸੀ, ਉਹਨਾਂ ਨਹੀਂ ਕੀਤਾ। ਉਹਨਾਂ ਨੇ ਸਾਨੂੰ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਇੱਕ ਸੜਕਾਂ, ਨਾਲੀਆਂ, ਦਾਲਾਂ ਦੀਆਂ ਸਕੀਮਾਂ 'ਚ ਫਸਾ ਕੇ ਰੱਖਿਆ। ਜਿਹੜਾ ਉਹਨਾਂ ਦਾ ਕੰਮ ਸੀ, ਫਰਜ਼ ਸੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਹਰ ਵਰਗ ਦੇ, ਹਰ ਧਰਮ ਦੇ ਬੰਦੇ ਨੂੰ ਉਹਦੇ ਧਰਮ ਨਾਲ ਜੋੜ ਕੇ ਰੱਖਣਾ, ਹਰ ਇੱਕ ਵਿਅਕਤੀ ਨੂੰ ਉਹਦਾ ਬਣਦਾ ਹੋਇਆ ਹੱਕ ਦਿਵਾਉਣਾ। ਅੱਜ ਸਾਡੇ ਪਾਣੀ ਵੀ ਸਾਡੇ ਤੋਂ ਖੁੱਸ ਗਏ ਆ, ਪੰਜਾਬੀ ਬੋਲਦੇ ਸੂਬੇ ਵੀ ਚਲ ਗਏ ਆ। ਸਾਡੀ ਨੌਜਵਾਨੀ ਜਿਹੜੀ ਚੰਗੀ ਪੜ੍ਹੀ ਲਿਖੀ ਨੌਜਵਾਨੀ, ਉਹ ਵਿਦੇਸ਼ਾਂ ਜਾਣ ਡਈ ਹੈ। ਤੇ ਜਿਹੜੇ ਬੰਦੇ ਬੱਚੇ ਇੱਥੇ ਰਹਿ ਗਏ, ਉਹਨਾਂ ਨੂੰ ਬੇਰੋਜ਼ਗਾਰੀ ਕਾਰਨ ਕੋਈ ਕਿਸੇ ਤਰੀਕੇ ਨਸ਼ਾ ਕਰਨ ਲੱਗ ਪਿਆ, ਕੋਈ ਗੈਂਗਵਾਰ 'ਚ ਪੈ ਗਿਆ, ਤੇ ਯਾਨੀ ਕਿ ਨੌਜਵਾਨੀ ਦਾ ਘਾਣ ਹੋ ਰਿਹਾ। ਤੇ ਸਾਡਾ ਤੇ ਸੰਗਤ ਨੂੰ, ਹਰ ਵਰਗ ਦੀ ਨੂੰ, ਭਾਵੇਂ ਕੋਈ ਹਿੰਦੂ ਵੀਰ ਆ, ਮੁਸਲਿਮ ਵੀਰ ਆ, ਈਸਾਈ ਵੀਰ ਆ, ਜਿਹੜੇ ਧਰਮ ਦਾ ਪੰਜਾਬ 'ਚ ਵਸਦਾ ਵਾ, ਇਸ ਧਰਤੀ ਦਾ ਜਾਇਆ ਜਿਹੜਾ, ਉਹਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਨਾਲ ਜੁੜੋ, ਆਪਣੀ ਨੌਜਵਾਨੀ ਨੂੰ ਬਚਾਇਆ ਜਾਵੇ। ਇਹ ਕਰਕੇ ਮੈਂ ਹਰ ਭੈਣ ਭਰਾ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਮੈਂਬਰਸ਼ਿਪ ਸਿਰਫ 20 ਰੁਪਏ ਦੀ ਪਰਚੀ ਹੈ। 20 ਰੁਪਏ ਪਰਚੀ ਦਾ ਆਪਣਾ ਪਰਿਵਾਰ ਬਚਾ ਸਕਦੇ ਹਾਂ ਆਪਾਂ। ਜੇ ਇਸ ਪਾਰਟੀ ਨਾਲ ਜੁੜ ਕੇ ਤੇ ਆਪਾਂ ਅਗਾਂਹ ਵਧੀਆ ਪੰਜਾਬ ਦਾ ਭਵਿੱਖ ਚਾਹੁੰਦੇ ਹਾਂ ਤੇ ਅਕਾਲੀ ਦਲ ਵਾਰਸ ਪੰਜਾਬ ਨਾਲ ਜੁੜੋ।
ਕਹਿੰਦੇ ਆ ਵੀ ਇਹੀ ਭਾਈ ਅੰਮ੍ਰਿਤਪਾਲ ਸਿੰਘ ਜੀ ਰਿਹਾ ਹੋ ਕੇ ਆਵੇ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ ਪੰਥ ਦੀ। ਪੰਥ ਬਦਲੇ ਉਹ ਗਏ ਆ ਤੇ ਪੰਥ ਦੀ ਸੇਵਾ ਕਰਦੇ ਤੇ ਪੰਥ ਵੀ ਇਹਨਾਂ ਦੀ ਸੇਵਾ ਕਰਨ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।